ਹੂੰ, ਆ ਜਾ।
ਉਹ ਕੱਪੜੇ ਪਏ ਹੁੰਦੇ।
ਹਾਂ ਜੀ।
ਕਿਵੇਂ ਪਿਆ ਇੱਥੇ?
ਰਾਮ।
ਰਾਮ ਰਾਮ ਕਰਦਾ ਸੀ। ਕਿੱਥੋਂ ਆਇਆ ਬਾਪੂ? ਹੈ,
ਲੁਧਿਆਣੇ ਆਏ ਤਾਂ ਲੁਧਿਆਣੇ।
ਲੁਧਿਆਣਿਓਂ ਆਇਆ ਹੈ? ਇੱਥੇ ਕਿਵੇਂ ਆਇਆ ਬਾਪੂ? ਕਿਵੇਂ ਇੱਥੇ ਪਿਆ ਗੰਦੀ ਸੜਕ ਤੇ ਹਨਾ, ਗੰਦ ਦੇ ਵਿੱਚ?
ਬੱਸ ਚੜ੍ਹ ਕੇ ਆਏ।
ਬੱਸ ਚੜ੍ਹ ਕੇ ਆਇਆ। ਕਿੰਨੇ ਦਿਨ ਹੋ ਗਏ ਇੱਥੇ ਆਇਆ ਨੂੰ?
ਚਾਰ ਪੰਜ ਦਿਨ ਹੋ ਗਏ।
ਹੂੰ।
ਚਾਰ ਪੰਜ ਦਿਨ ਹੋ ਗਏ ਨਾ।
ਹੂੰ।
ਤੇ ਘਰੇ ਕੌਣ ਆ ਤੇਰੇ? ਘਰ ਦੇ ਹੈਗੇ ਆ? ਇੱਥੇ ਕਿਵੇਂ ਆਇਆ? ਮੁਕਤਸਰ ਕਿਵੇਂ ਆਇਆ? ਬੱਸ ਚੜ੍ਹ ਕੇ ਕੰਮ ਆਇਆ ਸੀ ਕਿ ਵੈਸੇ ਹੀ ਆ ਗਿਆ? ਹੈਗੇ ਆ ਪਿੰਡ ਦੇ? ਕਿਹੜੇ ਪਿੰਡ ਦੇ ਆ? ਹੈਂ? ਕਿਹੜੇ? ਰੁਪਾਲੋਂ ਦੇ। ਤੇ ਬਾਪੂ ਤੇਰਾ ਕੁੜਤਾ ਕਰਤਾ ਫਟਿਆ ਪਿਆ, ਕੀ ਹਾਲ ਹੋਇਆ ਤੇਰਾ? ਤੇ ਕਿਉਂ ਕਰੀ ਬੈਠਾ ਹੈ? ਇਹ ਘਰ ਕਿੱਥੇ ਤੇਰਾ? ਲੈ ਮੈਨੂੰ ਫੜਾ ਹੈਂ। ਆ ਕੀੜਿਆਂ 'ਚ ਪਿਆ ਬਾਪੂ, ਇਹ ਸੜਕਾਂ ਤੇ ਗੰਦ ਪਿਆ ਇੱਥੇ ਹੈ, ਕੋਈ ਚੀਜ਼ ਆ ਜੇ।
ਨਿਰਮਲ ਸਿੰਘ ਨਾਂ ਤੇਰਾ ਬਾਪ?
ਤੇ ਘਰੇ ਘਰੇ ਕਿਉਂ ਨਹੀਂ ਜਾਂਦਾ ਹੈ? ਕੋਈ ਗੱਲ ਆ ਤਾਂ ਮੈਨੂੰ ਦੱਸ। ਹੈਂ, ਰਿਸ਼ਤੇਦਾਰੀ ਚ ਆਇਆ ਸੀਗਾ ਤੂੰ? ਤੇ ਬਾਪੂ ਫੇਰ ਸੜਕਾਂ ਤੇ ਨਾ ਪੈ, ਜੇ ਤੈਨੂੰ ਛੱਡ ਕੇ ਆਉਣਾ ਕਿਤੇ ਤਾਂ ਮੈਂ ਛੱਡ ਦਿੰਦਾ। ਕੋਈ ਗੱਲ, ਕੋਈ ਚੀਜ਼ ਦੀ ਲੋੜ ਆ ਤਾਂ ਮੈਨੂੰ ਦੱਸ। ਹੈਂ, ਆ ਕੱਪੜੇ ਕਿਵੇਂ ਫਟੇ ਪਏ ਆ? ਇਹ ਕਿਵੇਂ ਫਟ ਗਏ?
ਫੜ ਕੇ ਭੇਜਿਆ ਪਏ ਨੇ ਕੱਪੜੇ ਤਾਂ ਸਹੀ ਨੇ।
ਸਹੀ ਆ ਬਾਪੂ ਤੂੰ ਜਮਾਂ। ਰੋਟੀ ਪਾਣੀ ਖਾਧਾ ਹੈ? ਘਰ ਬਾਰ ਹੈਗਾ ਕਿ ਨਹੀਂ ਹੈਗਾ, ਮੈਨੂੰ ਐਂ ਦੱਸ।
ਨੀਂਦ ਆ ਗਈ।
ਨੀਂਦ ਆਈ ਤਾਂ ਬਾਪੂ ਇੱਥੇ ਕਿਉਂ ਪੈ ਗਿਆ ਯਾਰ? ਇੱਥੇ ਕੋਈ ਚੀਜ਼ ਸੋ ਸੁੰਘ ਜੇ, ਕੋਈ ਸੱਪ ਸੁੱਪ ਆ ਜੇ, ਕੋਈ ਕੋਈ ਖਾ ਜੇ ਚੀਜ਼ ਫੇਰ। ਨਾ ਬਾਪੂ, ਜੇ ਕੋਈ ਗੱਲ, ਤੇਰਾ ਕੱਪੜੇ ਦਾ ਪਤਾ ਲੱਗਾ।
ਨੀਂਦ ਆਈ ਹੋਈ ਨੀਂਦ ਆਈ, ਬਦਲਨੇ ਕੱਪੜੇ।
ਹੈਂ, ਘਰ ਕਿੱਥੇ ਆਪਣਾ? ਘਰ ਲੁਧਿਆਣੇ ਆ? ਹੈਂ, ਜਾਣਾ ਨਹੀਂ ਘਰੇ? ਨਹੀਂ ਜਾਣਾ? ਹੈਂ?
ਅੱਛਾ ਬਾਈ ਤਾਂ ਜਮਾ ਸਹੀ ਹੈ।
ਹੂੰ ਹੂੰ।
ਹੈਂ ਬਾਪੂ, ਚੱਲ ਤੈਨੂੰ ਛੱਡ ਆਵਾਂ ਪਿੰਡ ਪੁੰਡ ਹੈਂ? ਤੇ ਚੱਲ ਫਿਰ, ਚੱਲ ਆਇਆ ਫਿਰ ਉੱਥੇ ਆਇਆ, ਇੱਥੇ ਪਿਆ ਗੰਦ ਦੇ ਵਿੱਚ ਕਿਉਂ ਪਿਆ? ਘਰ ਕਹਿੰਦਾ ਜੀ ਘਰੋਂ ਕੱਢਿਆ ਤੈਨੂੰ, ਪੱਕੀ ਗੱਲ ਹੈ ਨਾ? ਮੈਨੂੰ ਦੱਸ ਦੇ ਵੀ ਗੱਲ ਆ ਤਾਂ ਹੈਂ।
ਖਾਂਦਾ ਵੀ ਕੁਛ ਨਹੀਂ, ਨਾ ਪੀਂਦਾ ਕੁਛ ਯਾਰ, ਇਹਨੂੰ ਚਾਰ ਵੀ ਪੁੱਛ ਲਿਆ ਸੀ ਯਾਰ।
ਬਾਬਾ ਜੇਬ ਚ ਆ ਕੇ ਸੇਵਾਦਾਰ ਬੰਦੇ ਆ, ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਕੋਈ ਬਾਬਾ ਪਿਆ ਉੱਥੋਂ ਦੀ ਮਰਜ਼ੀ ਆ, ਤੇ ਮੈਂ ਦੁਕਾਨ ਤੋਂ ਆਇਆ ਭੱਜ ਕੇ ਵੀ ਉੱਥੇ ਬਾਈ ਤੂੰ ਸਾਡਾ ਬਾਪੂ ਐ ਪਿਆ ਦੇ ਵਿੱਚ, ਅਸੀਂ ਕਿਸੇ ਨੂੰ ਐ ਨਹੀਂ ਪੈਣ ਦਿੰਦੇ।
ਪਿੰਡ ਪਿੰਡ ਦੇ ਸੀਗੇ ਜੇ ਹੈ
ਬਸ ਤੂੰ ਪਿੰਡ ਜਾ, ਜੇ ਤੇਰਾ ਘਰ ਬਾਰ ਹੈਗਾ ਨਾ ਤੇ ਤੂੰ ਐ ਨਾ ਪੈ ਇੱਥੇ।
ਕਿਹੜਾ ਪਿੰਡ, ਕਿਹੜਾ ਬਾਬਾ?
ਉਹ ਖੰਨੇ ਕੋਲ।
ਖੰਨੇ ਕੋਲੋਂ
ਅੰਨੇ ਕੋਲੇ ਆ। ਜਾਣਾ ਜਾਣਾ ਪਿੰਡ ਜਾਣਾ ਤੂੰ ਹੈਂ? ਜਾਣਾ ਪਿੰਡ ਚੜਾ ਕੇ ਆਵਾਂ ਬੱਸ ਹੈਂ? ਆ ਇੱਥੇ ਕਿਵੇਂ ਆਇਆ ਸੀ?
ਆ ਤੇ ਕੋਈ ਡਰੈਸ ਹੋਣਾ ਇਹਦੇ ਜੇਬ 'ਚ ਪਰਚੀਆਂ ਲਈ ਫਿਰਦਾ ਪਿੰਡ ਪੁੰਡ ਆ।
ਕਹਿੰਦਾ ਪੈਨ ਪੁੰਨ ਟੰਗਿਆ ਜੇਬ 'ਚ।
ਡਰੈਸ ਹੈਗਾ, ਡਰੈਸ ਹੈਗਾ ਤੇਰਾ ਬਾਬਾ?
ਹੈਗਾ ਐਡਰੈਸ ਬਾਬਾ ਜੀ ਚ? ਕੋਈ ਨੰਬਰ ਨੰਬਰ ਹੈਗਾ ਤੇਰੇ ਘਰਦਿਆਂ ਦਾ?
ਕੱਢ
ਕੋਈ ਨੰਬਰ ਹੋਵੇ ਮੈਂ ਗੱਲ ਕਰ ਲਾਂ ਉਹਨਾਂ ਨਾਲ ਫੋਨ ਤੇ।
ਨੰਬਰ ਲਿਖ ਦੇ ਸਰ
ਮੈਨੂੰ ਨੰਬਰ ਹੈਗਾ
ਨੰਬਰ ਲੈ ਲਓ, ਸਹੀ ਗੱਲ ਹੈ ਘਰਦਿਆਂ ਦਾ।
ਹੈਂ?
ਦੇ
ਹੈਗਾ ਹੈ ਨਹੀਂ ਨੰਬਰ। ਭਾਈ ਤੇਰਾ ਭਟਕਿਆ ਲੱਗਦਾ ਯਾਰ,
ਅੱਛਾ,
ਹੂੰ
ਆ ਜੇਬ 'ਚ ਦੇਖ ਲਓ ਨਾ,
ਭਟਕਿਆ ਲੱਗਦਾ।
ਆ ਉਹੀ ਗੱਲ ਨਾ,
ਪਰਚੀ ਆ ਆ ਜੇਬ 'ਚ ਦੇਖ ਲਓ ਨਾ, ਪਰਚੀ ਹੋਣੀ ਉਹਦੇ,
ਜੇਬ 'ਚ ਵੇਖ ਲਓ ਨਾ ਪਰਚੀਆਂ ਪਰਚੀਆਂ ਕੋਈ ਨੰਬਰ ਹੋਵੇ, ਨੰਬਰ ਹੋਵੇ ਬਾਬਾ
ਕੋਈ ਪਰਚੀ ਕੋਈ ਨੰਬਰ ਹੋਊਗਾ।
ਨੰਬਰ ਨੰਬਰ ਹੋਊਗਾ ਲਿਖਿਆ ਇਹਦੇ ਤੇ, ਆਧਾਰ ਆਧੂਰ ਕਾਰਡ ਹੋਊਗਾ।
ਦੇ ਦੇ ਤੇਰੇ ਘਰ ਦਾ ਨੰਬਰ ਨਾ। ਇਹਦਾ ਵੀ ਫੋਟੋ ਕਾਪੀ ਪੱਕੀ
ਇਹ ਕੌਣ ਹੈ?
ਪਿੱਛੇ ਲਿਖਿਆ ਹੋਵੇ ਨੰਬਰ।
ਇਹ ਕੌਣ ਹੈ? ਕੌਣ ਹੈ ਇਹ?
ਨਿਰਮਲ ਸਿੰਘ।
ਬਾਪੂ ਦਾ ਨਾਮ ਹੀ ਲਾ
ਲੁਧਿਆਣੇ ਦਾ
ਹੋਰ ਬਾਬਾ ਕੋਈ ਤੇਰੇ ਪਰਚੀਆਂ ਹੋਣ ਤੇਰੇ ਕੋਲੇ ਹੈ?
ਕਾਗਜ਼ ਪੱਤਰ ਤਾਂ ਹੈਗੇ ਜੇਬ 'ਚ ਕੁਛ ਹੈਗੇ, ਜੇਬ 'ਚ ਹੈਗੇ, ਜੇਬ 'ਚ ਉੱਪਰਲੀ 'ਚ ਕੁਛ
ਹੈਂ।
ਕੱਢੀ ਬਾਬਾ ਕਾਗਜ਼ ਪੱਤਰ
ਰੁਮਾਲ ਉਹ ਕਾਗਜ਼ ਪੱਤਰ।
ਨਹੀਂ ਦੂਜੇ
ਹੋਰ ਵੀ ਕੁਛ ਹੈਗਾ, ਹੋਰ ਵੀ ਕੁਛ ਹੈਗਾ।
ਨਿਰਮਲ ਸਿੰਘ। ਬਾਪੂ ਆ ਕੌਣ ਹੈ? ਕੌਣ ਹੈ? ਅੱਛਾ ਆੜੀ ਹੈ ਤੇਰਾ ਹੈ, ਤੇਰਾ ਬੇਲੀ। ਅੱਛਾ ਇਹ ਗੋਲੀਆਂ ਖਾਂਦਾ ਸੀ ਠੰਡੀਆਂ? ਠੰਡੀ ਗੋਲੀ ਮੈਨੂੰ ਤਾਂ ਖਵਾਈ ਬਸ ਯਾਰ। ਤੈਨੂੰ ਹੁਣ ਮੈਂ ਤੇਰੇ ਘਰੋਂ ਭੇਜਦਾ, ਕਿੱਥੇ ਜਾਣਾ ਮੈਨੂੰ ਦੱਸ, ਉੱਥੇ ਤੈਨੂੰ ਬੱਸ ਚੜਾ ਦਿੰਦਾ ਹੈਂ। ਇੱਥੇ ਨਹੀਂ ਪੈਣਾ ਚੰਗਾ, ਨਹੀਂ ਪੈਂਦਾ ਨਾ।
ਤੇਰਾ ਪਿੰਡ ਆ ਨਾ ਜਿਹੜਾ ਬਾਬਾ ਦੱਸ ਦੇ ਆ, ਕੁੜਤਿਆਂ ਤੇ ਵੀ ਲਿਖੀ ਬੈਠਾ ਨਿਰਮਲ ਸਿੰਘ।
ਇਹਨਾਂ ਦਾ ਨਾਮ
ਹੂੰ
ਤੇ ਮੁੰਡਾ ਮੰਡਾ ਤੇ ਨਹੀਂ ਬਾਬਾ ਤੇਰਾ ਕੋਈ ਹੈ?
ਨਿਰਮਲ ਸਿੰਘ ਕੌਣ ਹੈ?
ਜਾਂ ਇਹਨਾਂ ਦਾ ਨਾਂ ਹੋਊਗਾ।
ਇਹ ਹੈ ਕੋਈ ਲਾਗੇ ਪਿੰਡ ਦਾ ਹੀ ਹੈ, ਲਾਗੇ ਪਿੰਡ ਦਾ ਹੀ, ਬਾਹਰ ਦੂਰ ਨਹੀਂ।
ਹਾਂ,
ਇਹ ਖੰਨਾ ਕਹੀ ਜਾਂਦਾ, ਖੰਨਾ।
ਹੈ ਹੈ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਅੱਜ ਬਠਿੰਡਾ ਰੋਡ ਤੇ ਭਰਾ ਦਾ ਫੋਨ ਆਇਆ ਸੀ ਸਨੀ ਵੀਰੇ ਦਾ ਕਿ ਇੱਕ ਬਜ਼ੁਰਗ ਬੈਠੇ ਆ ਦੋ ਤਿੰਨ ਦਿਨਾਂ ਤੋਂ ਸੜਕ ਦੇ ਕਿਨਾਰੇ ਤੇ। ਆ ਕੇ ਵੇਖਿਆ, ਮਿਲਿਆ, ਬਾਬਾ ਜੀ ਨਾਲ ਗੱਲਾਂ ਬਾਤਾਂ ਕੀਤੀਆਂ, ਸਹੀ ਬੋਲਦੇ ਆ। ਵੀਡੀਓ ਨੂੰ ਸ਼ੇਅਰ ਕਰਦੇ ਆ ਜੇ ਵੱਧ ਤੋਂ ਵੱਧ ਕਿ ਬਾਬਾ ਜੀ ਦੇ ਘਰੇ ਇਹ ਵੀਡੀਓ ਪਹੁੰਚ ਜਾਵੇ ਤੇ ਉਹਨਾਂ ਦੇ ਘਰ ਦੇ ਇੱਥੋਂ ਆ ਕੇ ਵਿਚਾਰੇ ਬਾਬਾ ਜੀ ਨੂੰ ਲੈ ਕੇ ਜਾਣ।
ਬਸ
ਬਠਿੰਡਾ ਰੋਡ ਡੀਸੀ ਆਫਿਸ ਦੇ ਕੋਲੇ ਬਾਬਾ ਜੀ ਦੇ ਸੜਕ ਦੇ ਕਿਨਾਰੇ ਬੈਠੇ ਆ।
ਸ਼ਹਿਰ।
ਸ਼੍ਰੀ ਮੁਕਤਸਰ ਸਾਹਿਬ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਬਾਬਾ ਜੀ ਦੀ ਤੁਸੀਂ ਆਹ ਫੋਟੋ ਦੇਖ ਰਹੇ ਹੋ, ਸ਼੍ਰੀ ਮੁਕਤਸਰ ਸਾਹਿਬ ਡੀਸੀ ਆਫਿਸ ਦੇ ਕੋਲੇ ਬੈਠੇ ਆ ਤੇ ਬਾਬਾ ਜੀ ਨੂੰ ਪੁੱਛਿਆ ਵੀ ਕਿਵੇਂ ਹੋ, ਠੀਕ ਹੈ? ਕਿਨਾਰੇ ਤੇ ਬੈਠੇ ਸੀ, ਕੱਪੜੇ ਫਾਟੇ ਪਏ ਬਾਬਾ ਜੀ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੀ। ਵਿਚਾਰੇ ਬਾਬਾ ਜੀ ਦੇ ਕੱਪੜੇ ਆ, ਪਤਾ ਨਹੀਂ ਕਿੱਥੋਂ ਦੇ ਰਹਿਣ ਵਾਲੇ ਆ ਬਾਬਾ ਜੀ। ਬੜਾ ਲਈ ਫਿਰਦਾ ਪਜਾਮਾ ਕੁੜਤਾ ਹਨਾ, ਤੇ ਬੜਾ ਮਨ ਰੋਂਦਾ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਆ, ਜਦੋਂ ਬਜ਼ੁਰਗ ਘਰਾਂ ਦੇ ਸੜਕਾਂ ਤੇ ਰੁਲ ਜਾਂਦੇ ਆ, ਪਰ ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ। ਚਲੋ ਆਪਾਂ ਤਾਂ ਹਜੇ ਮੁਕਤਸਰ ਸ਼ਹਿਰ ਦੇ ਵਿੱਚ ਸਾਡੇ ਕੋਲੇ ਕਿਤੇ ਕੋਈ ਜਗ੍ਹਾ ਹੈ ਨਹੀਂ ਜਿੱਥੇ ਬਾਪੂ ਨੂੰ ਮੈਂ ਲੈ ਜਾ, ਉੱਥੇ ਮੈਂ ਰੱਖ ਲਾਂ, ਪਰ ਇਹਨਾਂ ਦੇ ਬਸ ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ। ਤੁਸੀਂ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੀ। ਤੇ ਬਾਪੂ ਜੀ ਤੁਹਾਨੂੰ ਅਸੀਂ ਫੋਟੋ ਵਿਖਾਉਂਦੇ ਹਾਂ, ਜਿੰਨੀ ਵੱਧ ਤੋਂ ਵੱਧ ਸ਼ੇਅਰ ਕਰੋਗੇ ਬਾਪੂ ਜੀ ਦੇ ਘਰ ਤੱਕ ਪਹੁੰਚ ਜਾਵੇ। ਸ਼੍ਰੀ ਮੁਕਤਸਰ ਸਾਹਿਬ ਬਾਲਾ ਜੀ ਮਨੁੱਖਤਾ ਦੀ ਸੇਵਾ ਡੀਸੀ ਆਫਿਸ ਕੋਲੇ ਬਾਬਾ ਜੀ ਬੈਠੇ ਆ। ਤੁਸੀਂ ਭਰਾ ਬਣ ਕੇ ਜਿੰਨੇ ਜੋਗੇ ਹੋ ਮਨੁੱਖਤਾ ਦੀ ਸੇਵਾ ਸਾਥ ਦਿਆ ਕਰੋ ਤੇ ਬਾਬਾ ਜੀ ਦੇ ਘਰੇ ਪਹੁੰਚ ਜਾਣ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।